ਤੁਸੀਂ ਅਕਸਰ ਹੀ ਸੁਣਦੇ ਹੋਵੋਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਰਾਜਪਾਲ ਤੇ ਟਿੱਪਣੀ ਕਰਨ ਲੱਗਿਆਂ ਇੱਕ ਗੱਲ ਆਖਦੇ ਆ ਕਿ ਇਹ ਲੋਕ ਚੁਣੇ ਹੋਏ ਲੋਕਾਂ ਦੇ ਉੱਤੇ ਹੁਕਮ ਅਦੂਲੀ ਕਰਦੇ ਆ, ਰਾਜਪਾਲ ਜਿਹੜਾ ਆ ਨਿਯੁਕਤ ਕੀਤਾ, ਸਿਲੈਕਟਡ ਹੈ, ਅਸੀਂ ਇਲੈਕਟਡ ਆ। ਸਿਲੈਕਟਡ ਤੇ ਇਲੈਕਟਡ ਦੀ ਕਹਾਣੀ ਜਿਹੜੀ ਆ ਉਹਦੀ ਪੀਂਘ ਪਾਉਂਦੇ ਅਕਸਰ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਣਦੇ ਹੋ। ਪਰ ਦੂਜੇ ਪਾਸੇ ਕਹਿੰਦੇ ਨੇ ਕਿ ਜਦੋਂ ਬੰਦਾ ਦੂਜੇ ਤੇ ਕੋਈ ਟਿੱਪਣੀ ਕਰਦਾ ਹੈ ਜਾਂ ਕੋਈ ਉਂਗਲ ਕਰਦਾ ਤਾਂ ਚਾਰ ਪੰਜ ਉਂਗਲਾਂ ਉਹਦੇ ਆਪਣੇ ਵੱਲ ਹੋ ਜਾਂਦੀਆਂ ਨੇ, ਪੰਜਾਂ ਚੋਂ ਚਾਰ ਉਂਗਲਾਂ। ਉਹੀ ਹਾਲ ਮੁੱਖ ਮੰਤਰੀ ਭਗਵੰਤ ਮਾਨ ਦਾ। ਪੰਜਾਬ ਦੇ ਲਗਭਗ ਢਾਈ ਤੋਂ ਤਿੰਨ ਕਰੋੜ ਲੋਕਾਂ ਦੇ ਉੱਤੇ ਇਸ ਸਮੇਂ ਸਿਲੈਕਟਡ ਨਹੀਂ, ਨਿਯੁਕਤ ਕੀਤੇ ਹੋਏ ਅਫਸਰਸ਼ਾਹੀ, ਬਾਬੂਸ਼ਾਹੀ ਦਾ ਰਾਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸ ਤਰ੍ਹਾਂ ਨਾਲ ਸਥਾਪਿਤ ਕੀਤਾ ਆ, ਲੋਕ ਨੁਮਾਇੰਦਿਆਂ ਦੀ ਥਾਂ ਤੇ ਕਿਵੇਂ ਬਾਬੂਸ਼ਾਹੀ ਅੱਜ ਆਪਣੀ ਚਾਂਦੀ ਬਣਾ ਰਹੀ ਹੈ, ਕਿਵੇਂ ਪਿੰਡਾਂ ਦੇ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਸ਼ਹਿਰਾਂ ਦੇ ਵਿੱਚ ਪਾਣੀ ਭਰਿਆ ਪਿਆ, ਸ਼ਹਿਰਾਂ ਦੀਆਂ ਗਲੀਆਂ ਨਾਲੀਆਂ ਬਣਾਉਣ ਵਾਲਾ ਨਹੀਂ, ਕਿਵੇਂ ਲੋਕਾਂ ਨੂੰ ਅਫਸਰਸ਼ਾਹੀ ਤੇ ਬਾਬੂਸ਼ਾਹੀ ਦੇ ਭਰੋਸੇ ਛੱਡ ਕੇ ਮੁੱਖ ਮੰਤਰੀ ਭਗਵੰਤ ਮਾਨ ਕਦੇ ਜਲੰਧਰ ਕੈਂਪ ਕਰਦੇ ਆ ਤੇ ਕਦੇ ਚੰਡੀਗੜ੍ਹ ਕੈਂਪ ਕਰਦੇ ਆ। ਪਰ ਭਗਵੰਤ ਮਾਨ ਨੂੰ ਰਾਜਪਾਲ ਸਿਲੈਕਟਡ ਦਿਖ ਜਾਂਦੇ ਆ, ਪਰ ਆਪਣੇ ਵਾਰੀ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਕਿ ਪੰਚਾਇਤੀ ਚੋਣਾਂ ਕਰਾਉਣੀਆਂ ਨੇ ਕਿ ਨਹੀਂ ਕਰਾਉਣੀਆਂ, ਕਦੋਂ ਕਰਾਉਣੀਆਂ ਨੇ, ਲੋਕਾਂ ਨੂੰ ਬਾਬੂਸ਼ਾਹੀ ਤੇ ਅਫਸਰਸ਼ਾਹੀ ਦੇ ਸਹਾਰੇ ਛੱਡ ਕੇ ਆਪ ਜਿਹੜੇ ਆ ਉਹ ਮੌਜਾਂ ਲੁੱਟ ਰਹੇ ਨੇ। ਇਹਦੇ ਬਾਰੇ ਗੱਲ ਕਰਦੇ ਆ ਕਿ ਕਿਸ ਤਰ੍ਹਾਂ ਨਾਲ ਭਗਵੰਤ ਮਾਨ ਨੇ ਭਾਰਤੀ ਸੰਵਿਧਾਨ ਦਾ, ਲੋਕਤੰਤਰਿਕ ਕਦਰਾਂ ਕੀਮਤਾਂ ਦਾ ਤੇ ਕਹਿਣੀ ਕਥਨੀ ਦੇ ਵਿੱਚ ਕਿਸ ਤਰ੍ਹਾਂ ਨਾਲ ਭਗਵੰਤ ਮਾਨ ਦੀ ਚ ਫਰਕ ਹੈ, ਉਹਦੀ ਪੜਚੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ ਨੇ, ਬਲਾਕ ਸੰਮਤੀਆਂ ਨੇ, ਜ਼ਿਲ੍ਹਾ ਪ੍ਰੀਸ਼ਦਾਂ ਨੇ, ਇਹਨਾਂ ਸਾਰਿਆਂ ਦੀਆਂ ਚੋਣਾਂ ਪੈਂਡਿੰਗ ਪਈਆਂ ਨੇ, ਇਹਨਾਂ ਸਾਰਿਆਂ ਦੀਆਂ ਚੋਣਾਂ ਬਕਾਇਆ ਨੇ। ਇਸ ਸਮੇਂ ਪਿੰਡਾਂ ਦੇ ਉੱਤੇ ਨਿਯੁਕਤ ਕੀਤੇ ਹੋਈ ਬਾਬੂਸ਼ਾਹੀ, ਚਾਹੇ ਉਹ ਪੰਚਾਇਤ ਸਕੱਤਰ ਹੋਣ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਅਧਿਕਾਰੀ ਜਿਹੜੇ ਆ ਨਿਗਰਾਨ ਲਾਏ ਗਏ ਆ ਉਹ ਹੋਣ, ਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਘੜੰਮ ਚੌਧਰੀ ਜਿਹੜੇ ਲਗਾਤਾਰ ਇਸ ਇੱਛਾ 'ਚ ਨੇ ਕਿ ਅਸੀਂ ਸਰਪੰਚ ਬਣਾਂਗੇ, ਫੰਡਾਂ ਦੀ ਵਰਤੋਂ ਦੁਰਵਰਤੋਂ ਕਰਦੇ ਆ, ਬਾਬੂਸ਼ਾਹੀ ਦੇ ਰਹਿਮੋ ਕਰਮ ਤੇ ਹੈ ਲੋਕ। ਕਿਸੇ ਨੇ ਆਪਣਾ ਫਾਰਮ ਅਟੈਸਟਡ ਕਰਾਉਣਾ ਹੋਵੇ ਜਾਂ ਤਾਂ ਉਹਨੂੰ ਲੰਬੜਦਾਰ ਲੱਭਣਾ ਪੈਂਦਾ ਹੈ ਜਾਂ ਫਿਰ ਉਹਨੂੰ ਐਮ ਐਲ ਏ ਕੋਲ ਜਾਣਾ ਪੈਂਦਾ ਹੈ। ਇਹ ਸਥਿਤੀ ਅੱਜ ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ ਦੀ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਰਾਜਪਾਲ ਨੂੰ ਤਾਂ ਸਿਲੈਕਟਡ ਨਿਯੁਕਤ ਕਹਿ ਦਿੰਦੇ ਆ, ਪਰ ਐਡੇ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਲਗਭਗ ਤੇਰਾਂ ਹਜ਼ਾਰ ਪੰਚਾਇਤਾਂ ਨੇ, ਤੇਰਾਂ ਹਜ਼ਾਰ ਲੋਕ ਸਿਲੈਕਟਡ ਲੋਕਾਂ ਦੇ ਉੱਤੇ ਲੋਕ ਚੁਣੇ ਹੋਏ ਨੁਮਾਇੰਦਿਆਂ ਦੀ ਥਾਂ ਤੇ ਅੱਜ ਜਿਹੜਾ ਸਾਰਾ ਕੁਝ ਸਾਂਭ ਰਹੇ ਨੇ। ਪੰਜਾਬ ਦੀਆਂ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ, ਇੱਕ ਹਜ਼ਾਰ ਤਰਵੰਜਾ ਪੰਚਾਇਤ ਸਮਿਤੀਆਂ, ਬਾਈ ਜਾਣੀ ਕਿ ਜੇ ਮਲੇਰਕੋਟਲਾ ਜੋੜ ਲਈਏ ਅੱਜ ਦੀ ਘੜੀ 'ਚ, ਨਹੀਂ ਤਾਂ ਬਾਈ ਜ਼ਿਲ੍ਹਾ ਪ੍ਰੀਸ਼ਦਾਂ ਅਤੇ ਵੱਡੀ ਗਿਣਤੀ ਵਿੱਚ ਨਗਰ ਪੰਚਾਇਤਾਂ ਤੇ ਚਾਰ ਨਗਰ ਨਿਗਮਾਂ ਦੀਆਂ ਚੋਣਾਂ ਦੀ ਮਿਆਦ ਪੂਰੀ ਹੋਣ ਤੋਂ ਛੇ ਮਹੀਨਿਆਂ ਵਿੱਚ ਚੋਣਾਂ ਨਾ ਕਰਵਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਪ ਸਰਕਾਰ ਨੇ ਸੰਵਿਧਾਨ ਦਾ ਅਪਮਾਨ ਨਹੀਂ ਕੀਤਾ। ਕੀ ਇਹ ਪ੍ਰਸ਼ਨ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਜਿਹੜੀਆਂ ਗੱਲਾਂ ਕਰਦੇ ਐ, ਜਿਹੜੀਆਂ ਕਹਿਣੀ ਕਥਨੀ ਦੇ ਵਿੱਚ ਫਰਕ ਦੀ ਗੱਲ ਜਿੱਥੇ ਨਿਕਲ ਕੇ ਆਉਂਦੀ ਆ, ਉਹ ਇਹ ਹੈ ਕਿ ਇਹਨਾਂ ਦੀ ਮਿਆਦ ਛੇ ਮਹੀਨਿਆਂ ਦੇ ਅੰਦਰ ਅੰਦਰ ਕਾਨੂੰਨੀ ਤੌਰ ਦੇ ਉੱਤੇ ਇਹਨਾਂ ਚੋਣਾਂ ਨੂੰ ਕਰਵਾਇਆ ਜਾਣਾ ਚਾਹੀਦਾ ਸੀ, ਜਿਹੜਾ ਹਾਲੇ ਤੱਕ ਸਰਕਾਰ ਨਹੀਂ ਕਰਾ ਸਕੀ। ਸਰਕਾਰ ਵੱਲੋਂ ਸਥਾਨਕ ਸਰਕਾਰਾਂ ਅਤੇ ਅਦਾਰਿਆਂ ਅਤੇ ਪੰਚਾਇਤਾਂ ਆਦਿ ਵਿੱਚ ਸਰਕਾਰੀ ਅਧਿਕਾਰੀਆਂ ਨੂੰ ਪ੍ਰਸ਼ਾਸਨਿਕ ਨਿਯੁਕਤ ਕਰਨ ਦਾ ਫੈਸਲਾ ਕੀ ਸੰਵਿਧਾਨ ਅਨੁਸਾਰ ਹੈ? ਕਿਉਂਕਿ ਸੰਵਿਧਾਨ ਅਨੁਸਾਰ ਸਰਕਾਰਾਂ ਨੂੰ ਅਜਿਹਾ ਕੋਈ ਅਧਿਕਾਰ ਨਹੀਂ ਦਿੱਤਾ ਗਿਆ। ਪੰਜਾਬੀ ਪੰਚਾਇਤੀ ਰਾਜ ਐਕਟ ਦੇ ਵਿੱਚ ਐਸੀ ਕੋਈ ਵੀ ਵਿਵਸਥਾ ਜਿਹੜੀ ਆ ਉਹ ਮੌਜੂਦ ਨਹੀਂ। ਸੰਵਿਧਾਨ ਅਨੁਸਾਰ ਪੰਚਾਇਤਾਂ ਤੇ ਸਥਾਨਕ ਸੰਸਥਾਵਾਂ ਨਾਲ ਸੰਬੰਧਿਤ ਅਦਾਰਿਆਂ ਦੇ ਚੁਣੇ ਗਏ ਨੁਮਾਇੰਦਿਆਂ ਦਾ ਕਾਰਜਕਾਲ ਪੰਜ ਸਾਲ ਤੱਕ ਹੈ, ਜਿਸ ਨੂੰ ਸਰਕਾਰ ਘਟਾ ਨਹੀਂ ਸਕਦੀ ਅਤੇ ਪੰਜ ਸਾਲ ਤੋਂ ਪਹਿਲਾਂ ਭੰਗ ਨਹੀਂ ਕਰ ਸਕਦੀ। ਲੇਕਿਨ ਪੰਜਾਬ ਵਿੱਚ ਮਗਰਲੀਆਂ ਪੰਚਾਇਤੀ ਚੋਣਾਂ ਦਸੰਬਰ ਦੋ ਹਜ਼ਾਰ ਅਠਾਰਾਂ ਵਿੱਚ ਹੋਈਆਂ ਸਨ ਅਤੇ ਇਹਨਾਂ ਪੰਚਾਇਤਾਂ ਦਾ ਕਾਰਜਕਾਲ ਦੋ ਹਜ਼ਾਰ ਚੌਵੀ ਦੇ ਪਹਿਲੇ ਹਫ਼ਤੇ 'ਚ ਖਤਮ ਹੋ ਗਿਆ ਸੀ। ਇਸੇ ਤਰ੍ਹਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਬਿਆਲੀ ਮਿਊਂਸੀਪਲ ਕੌਂਸਲਾਂ ਵਿੱਚ ਚੋਣਾਂ ਨਾ ਕਰਵਾਉਣ ਦਾ ਮਾਮਲਾ ਹਾਲੇ ਵੀ ਸੁਣਵਾਈ ਅਧੀਨ ਹੈ, ਜਿਨ੍ਹਾਂ ਦਾ ਕਾਰਜਕਾਲ ਦੋ ਸਾਲ ਤੋਂ ਵੱਧ ਸਮੇਂ ਤੋਂ ਪਹਿਲਾਂ ਖਤਮ ਹੋ ਚੁੱਕਿਆ ਹੈ। ਸੂਬੇ ਵਿੱਚ ਚਾਰ ਨਗਰ ਨਿਗਮਾਂ ਦੀਆਂ ਚੋਣਾਂ ਸਮੇਂ ਸਿਰ ਨਾ ਕਰਵਾਉਣ ਦਾ ਮਾਮਲਾ ਵੀ ਹਾਈ ਕੋਰਟ ਦੇ ਵਿੱਚ ਅੱਪੜ ਗਿਆ। ਹਾਈ ਕੋਰਟ ਸਰਕਾਰ ਤੋਂ ਚੋਣਾਂ ਕਰਵਾਉਣ ਦੇ ਬਕਾਇਦਾ ਪ੍ਰੋਗਰਾਮ ਦੀ ਮੰਗ ਕਰ ਰਹੀ ਹੈ, ਲੇਕਿਨ ਸਰਕਾਰ ਲਗਾਤਾਰ ਜਵਾਬ ਦੇਣ ਲਈ ਸਮੇਂ ਦੀ ਮੰਗ ਕਰਦੀ ਆ ਰਹੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਸਰਕਾਰ ਕਿੰਨੀ ਕੁ ਸੁਹਿਰਦ ਹੈ ਤੇ ਜਾਂ ਫਿਰ ਸਰਕਾਰ ਦੀ ਸਿਆਸੀ ਸਮਝ ਤੇ ਲੋਕਤੰਤਰ ਬਾਰੇ ਕਿਹੋ ਜਿਹੀ ਪਹੁੰਚ ਹੈ, ਉਹ ਇਸ ਗੱਲ ਤੋਂ ਸਪਸ਼ਟ ਹੋ ਜਾਂਦੀ ਹੈ। ਵਰਣਨਯੋਗ ਹੈ ਕਿ ਭਗਵੰਤ ਮਾਨ ਸਰਕਾਰ ਵੱਲੋਂ ਗੈਰ ਸੰਵਿਧਾਨਿਕ ਤੌਰ ਤੇ ਇੱਕ ਅਗਸਤ ਦੋ ਹਜ਼ਾਰ ਤੇਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਰਾਜ ਵਿਚਲੀਆਂ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ ਤੋਂ ਇਲਾਵਾ ਇੱਕ ਸੌ ਤਰਵੰਜਾ ਪੰਚਾਇਤ ਸਮਿਤੀਆਂ ਅਤੇ ਬਾਈ ਜ਼ਿਲ੍ਹਾ ਪ੍ਰੀਸ਼ਦਾਂ ਨੂੰ ਭੰਗ ਕਰ ਦਿੱਤਾ ਗਿਆ ਸੀ, ਪਰ ਬਾਅਦ ਵਿੱਚ ਹਾਈ ਕੋਰਟ ਵੱਲੋਂ ਸਰਕਾਰ ਦਾ ਫੈਸਲਾ ਰੱਦ ਕਰ ਦਿੱਤੇ ਜਾਣ ਨਾਲ ਸਰਕਾਰ ਦੀ ਵੱਡੀ ਕਿਰਕਰੀ ਹੋਈ ਸੀ। ਸਰਕਾਰ ਲਈ ਪੰਚਾਇਤਾਂ ਦੀ ਮਿਆਦ ਖਤਮ ਹੋਣ ਤੋਂ ਛੇ ਮਹੀਨੇ ਵਿੱਚ ਚੋਣ ਪ੍ਰਕਿਰਿਆ ਪੂਰੀ ਕਰਵਾਉਣਾ ਸੰਵਿਧਾਨਿਕ ਲੋੜ ਹੈ, ਜਦੋਂ ਕਿ ਮੌਜੂਦਾ ਪੰਚਾਇਤਾਂ ਦੀ ਮਿਆਦ ਪੂਰੀ ਹੋਣ ਤੋਂ ਛੇ ਮਹੀਨੇ ਅੰਦਰ ਪੰਚਾਇਤਾਂ ਭੰਗ ਕੀਤੇ ਬਿਨਾਂ ਵੀ ਸਰਕਾਰ ਚੋਣਾਂ ਦਾ ਫੈਸਲਾ ਲੈ ਸਕਦੀ ਹੈ, ਪਰੰਤੂ ਸੰਵਿਧਾਨ ਅਨੁਸਾਰ ਪੰਚਾਇਤਾਂ ਛੇ ਮਹੀਨੇ ਤੋਂ ਵੱਧ ਭੰਗ ਨਹੀਂ ਰੱਖੀਆਂ ਜਾ ਸਕਦੀਆਂ। ਸੂਬੇ ਦੇ ਚੋਣ ਕਮਿਸ਼ਨ ਵੱਲੋਂ ਪੰਚਾਇਤਾਂ ਪੰਚਾਇਤੀ ਚੋਣਾਂ ਲਈ ਵੋਟਾਂ ਬਣਾਉਣ ਦਾ ਕੰਮ ਸਤਾਈ ਜਨਵਰੀ ਵੀਹ ਸੌ ਚੌਵੀ ਤੱਕ ਪੂਰਾ ਕਰਨ ਸੰਬੰਧੀ ਪ੍ਰੋਗਰਾਮ ਜਾਰੀ ਕੀਤਾ ਗਿਆ ਸੀ, ਲੇਕਿਨ ਉਸ ਤੋਂ ਬਾਅਦ ਕਮਿਸ਼ਨ ਖਾਮੋਸ਼ ਚੱਲ ਰਿਹਾ। ਇਹ ਵੀ ਸਪਸ਼ਟ ਨਹੀਂ ਕਿ ਚੋਣਾਂ ਲਈ ਹਲਕਿਆਂ ਦੇ ਰਾਖਵੇਂਕਰਨ ਦੀ ਪ੍ਰਕਿਰਿਆ ਨੂੰ ਵੀ ਵਿਭਾਗ ਨੇ ਪੂਰਾ ਕਰ ਲਿਆ ਜਾਂ ਫਿਰ ਨਹੀਂ, ਪਰ ਸਰਕਾਰ ਵੱਲੋਂ ਅਜਿਹੇ ਜਿਵੇਂ ਪਹਿਲਾਂ ਪਾਰਲੀਮੈਂਟ ਚੋਣਾਂ ਤੇ ਫਿਰ ਜਿਮਨੀ ਚੋਣਾਂ ਕਰਕੇ ਪੰਚਾਇਤੀ ਚੋਣਾਂ ਤੇ ਮਿਊਨਿਸਪਲ ਚੋਣਾਂ ਨੂੰ ਅੱਗੇ ਪਾਇਆ ਗਿਆ, ਹੁਣ ਸੂਬੇ 'ਚ ਅਜਿਹੀਆਂ ਚਾਰ ਵਿਧਾਨ ਸਭਾ ਹਲਕਿਆਂ ਅੰਦਰ ਹੋਣ ਵਾਲੀ ਜਿਮਨੀਆਂ ਚੋਣਾਂ ਤੇ ਹਰਿਆਣੇ ਦੀਆਂ ਜਿਹੜੀਆਂ ਵਿਧਾਨ ਸਭਾ ਦੀ ਆਮ ਚੋਣਾਂ ਨੇ, ਉਸ ਤੋਂ ਪਹਿਲਾਂ ਸਰਕਾਰ ਇਸ ਮਾਮਲੇ ਦੇ ਵਿੱਚ ਡੱਕਾ ਤੋੜਦੀ ਹੋਈ ਵਿਖਾਈ ਨਹੀਂ ਦੇ ਰਹੀ। ਬਾਅਦ ਵਿੱਚ ਸਰਕਾਰ ਇਹ ਚੋਣਾਂ ਕਰਵਾਉਣਾ ਚਾਹੁੰਦੀ ਹੈ, ਕਿਉਂਕਿ ਹਰਿਆਣੇ ਦੇ ਵਿੱਚ ਕਿਹਾ ਜਾਂਦਾ ਕਿ ਮੁੱਖ ਮੰਤਰੀ ਖੁਦ ਉਲਝ ਜਾਣਗੇ ਕਿਉਂਕਿ ਉਹਨਾਂ ਦੇ ਹੱਥ 'ਚ ਕਮਾਨ ਹੈ। ਪਰ ਇਸ ਦੇ ਉਲਟ ਜਦੋਂ ਕਿ ਸੰਵਿਧਾਨਿਕ ਤੌਰ ਤੇ ਸਰਕਾਰ ਕੋਲ ਅਜਿਹਾ ਕੋਈ ਅਧਿਕਾਰ ਨਹੀਂ ਹੈ, ਚੋਣਾਂ ਸਮੇਂ ਸਿਰ ਕਰਵਾਉਣਾ ਸੰਵਿਧਾਨਿਕ ਲੋੜ ਹੈ, ਲੇਕਿਨ ਸੂਬਾ ਸਰਕਾਰ ਕੀ ਇਹਨਾਂ ਚੋਣਾਂ ਤੋਂ ਟਾਲਾ ਵੱਟ ਸਕੇਗੀ ਅਤੇ ਹਾਈ ਕੋਰਟ ਇਸ ਦਾ ਕਿਵੇਂ ਨੋਟਿਸ ਲਵੇਗੀ, ਇਹ ਵੇਖਣ ਵਾਲੀ ਗੱਲ ਹੋਵੇਗੀ। ਕਾਨੂੰਨੀ ਮਾਹਿਰਾਂ ਦਾ ਮੰਨਣਾ ਕਿ ਸੰਵਿਧਾਨਿਕ ਸੋਧ ਤੋਂ ਬਿਨਾਂ ਅਜਿਹੀਆਂ ਚੋਣਾਂ ਨੂੰ ਨਿਰਧਾਰਤ ਸਮੇਂ 'ਚ ਨਾ ਕਰਵਾਉਣਾ ਸੰਵਿਧਾਨ ਦਾ ਅਪਮਾਨ ਕਰਨ ਵਾਲੀ ਗੱਲ ਸਮਝੀ ਜਾ ਸਕਦੀ ਹੈ, ਕਿਉਂਕਿ ਇਸ ਲਈ ਅਦਾਲਤ ਵੀ ਜਿਹੜਾ ਕਿਸੇ ਵੀ ਤਰ੍ਹਾਂ ਦੀ ਕੋਈ ਛੋਟ ਨਹੀਂ ਦੇ ਸਕਦੀ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਕੀ ਸਰਕਾਰ ਇਹ ਚੋਣਾਂ ਜਿਮਨੀ ਚੋਣਾਂ ਤੋਂ ਬਾਅਦ ਕਰਵਾਉਣ ਦੇ ਆਪਣੇ ਫੈਸਲੇ ਤੇ ਅੜੀ ਰਹਿੰਦੀ ਹੈ ਜਾਂ ਫਿਰ ਕਰਵਾਉਂਦੀ ਹੈ। ਹੁਣ ਇਸ ਮਾਮਲੇ ਵਿੱਚ ਇਹ ਗੱਲ ਹੌਲੀ ਹੌਲੀ ਸਪਸ਼ਟ ਹੋ ਜਾਣੀ। ਉਧਰ ਇਸ ਮਾਮਲੇ ਦੇ ਵਿੱਚ ਕੌਂਸਲ ਚੋਣਾਂ ਨੂੰ ਲੈ ਕੇ ਹਾਈ ਕੋਰਟ ਮਾਮਲੇ ਨੂੰ ਸੁਣ ਵੀ ਰਹੀ ਹੈ। ਕੁੱਲ ਮਿਲਾ ਕੇ ਕਹਿਣੀ ਤੇ ਕਥਨੀ ਦੇ ਵਿੱਚ ਫਰਕ ਇੱਥੋਂ ਨਜ਼ਰ ਆਉਂਦਾ। ਜਦੋਂ ਤਾਂ ਰਾਜਪਾਲ ਕੋਈ ਗੱਲ ਕਰਦੇ ਨੇ, ਕੋਈ ਟਿੱਪਣੀ ਕਰਦੇ ਨੇ, ਆਪਣੀਆਂ ਸ਼ਕਤੀਆਂ ਦੀ ਵਰਤੋਂ ਦੁਰਵਰਤੋਂ ਕਰਦੇ ਨੇ, ਚਲੋ ਅਸੀਂ ਦੁਰਵਰਤੋਂ ਵੀ ਕਹਿ ਲੈਂਦੇ ਹਾਂ, ਮੁੱਖ ਮੰਤਰੀ ਦੀ ਇੱਕ ਗੱਲ ਮੰਨ ਲੈਂਦੇ ਹਾਂ, ਪਰ ਕੀ ਮੁੱਖ ਮੰਤਰੀ ਉਦੋਂ ਉਹਨਾਂ ਨੂੰ ਜਦੋਂ ਕਹਿੰਦੇ ਆ ਕਿ ਸਿਲੈਕਟਡ ਨੇ, ਮੈਂ ਇਲੈਕਟਡ ਆ, ਤਾਂ ਫਿਰ ਜਿਹੜਾ ਪੰਚਾਇਤੀ ਰਾਜ, ਜਿਹੜਾ ਲੋਕਤੰਤਰ ਦਾ ਥੰਮ੍ਹ ਹੈ, ਜਿਹੜਾ ਲੋਕਤੰਤਰ ਦੀ ਨੀਂਹ ਹੈ, ਜੇਕਰ ਉੱਥੇ ਤੁਸੀਂ ਆਪਣੇ ਬਾਬੂ ਬਿਠਾ ਕੇ ਤੇ ਆਪਣੇ ਵਲੰਟੀਅਰਾਂ ਦੀ ਮਨਮਰਜ਼ੀ ਦੇ ਨਾਲ ਕੰਮ ਕਰਾਉਂਦੇ ਹੋ, ਤੁਹਾਡੇ ਵਲੰਟੀਅਰ ਡਿਸਾਈਡ ਕਰਦੇ ਆ ਪਿੰਡ 'ਚ ਕੀ ਹੋਣਾ ਕੀ ਨਹੀਂ ਹੋਣਾ, ਚੁਣਿਆ ਹੋਇਆ ਲੋਕ ਨੁਮਾਇੰਦਾ ਉੱਥੇ ਹੈ ਨਹੀਂ, ਤੁਸੀਂ ਚੋਣਾਂ ਕਰਵਾ ਨਹੀਂ ਰਹੇ, ਚੋਣਾਂ ਆਪਣੇ ਸਿਆਸੀ ਫਾਇਦੇ ਤੇ ਨਫੇ ਨੁਕਸਾਨ ਨੂੰ ਵੇਖ ਕੇ ਅੱਗੇ ਕਰੀ ਜਾਂਦੇ ਹੋ, ਕਿ ਉਹ ਜਿਹੜਾ ਆ ਲੋਕਤੰਤਰ ਦੇ ਵਿੱਚ ਲੋਕਤੰਤਰ ਦਾ ਘਾਣ ਨਹੀਂ? ਕਿ ਉਹ ਸਿਲੈਕਟਡ ਤੇ ਇਲੈਕਟਡ ਉਦੋਂ ਕਿੱਥੇ ਜਾਂਦੇ ਨੇ? ਇਹਦਾ ਸਵਾਲ ਜਿਹੜੇ ਹੈ ਇਹ ਅੱਜ ਪੰਜਾਬ ਦਾ ਲੋਕ ਕੱਲਾ ਕੱਲਾ ਬੰਦਾ ਮੁੱਖ ਮੰਤਰੀ ਭਗਵੰਤ ਮਾਨ ਤੋਂ ਕਰ ਰਿਹਾ। ਪਿੰਡਾਂ ਦੇ ਵਿੱਚ ਤਰਾਹ ਤਰਾਹ ਹੋਈ ਪਈ ਹੈ, ਆਪ ਵਲੰਟੀਅਰ ਆਪਣੀਆਂ ਮਨਮਰਜ਼ੀਆਂ ਤੇ ਆਪ ਹੁਰਦਗੀਆਂ ਤੇ ਉੱਤਰ ਆਏ ਹੈ। ਪ੍ਰਸ਼ਾਸਨਿਕ ਲਾਏ ਗਏ ਆ ਜਿਹੜੇ ਸਰਕਾਰੀ ਬਾਬੂ, ਉਹੀ ਜੋ ਰੱਟਿਆ ਰਟਾਇਆ ਸਰਕਾਰੀ ਬਾਬੂਆਂ ਵਾਲਾ ਸਟਾਈਲ ਹੈ ਉਹ ਕਰ ਰਹੇ ਨੇ। ਪਿੰਡਾਂ ਦੇ ਵਿੱਚ ਲੋਕਾਂ ਨੂੰ ਆਪਣੇ ਫਾਰਮ ਅਟੈਸਟਡ ਕਰਾਉਣ ਦੇ ਲਈ, ਨਿੱਕੇ ਨਿੱਕੇ ਗੱਲ ਤੇ ਮਸਲੇ ਸੁਲਝਾਉਣ ਦੇ ਲਈ ਅੱਜ ਜਿਹੜਾ ਉਹ ਦਰ ਦਰ ਤੇ ਭਟਕਣਾ ਪੈ ਰਿਹਾ ਹੈ। ਖਾਸ ਕਰਕੇ ਗਰੀਬ ਵਰਗ ਨੂੰ ਇਹਦਾ ਵੱਡਾ ਨੁਕਸਾਨ ਹੋ ਰਿਹਾ ਹੈ। ਨਰੇਗਾ ਦੇ ਪੈਸੇ ਹੋਣ, ਹੋਰ ਸਕੀਮਾਂ ਜਿਹੜੀਆਂ ਗਰੀਬ ਵਰਗ ਨੂੰ ਮਿਲਦੀਆਂ ਨੇ, ਜਿਹੜਾ ਰਾਸ਼ਨ ਮਿਲਦਾ, ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਪਿੰਡ ਪੱਧਰ ਤੇ ਹੱਲ ਹੋਣੀਆਂ ਨੇ, ਜਿਹੜੀਆਂ ਵਾਰਡ ਪੱਧਰ ਤੇ ਹੱਲ ਹੋਣੀਆਂ ਨੇ, ਉਹਨਾਂ ਦੇ ਲਈ ਐਮ ਐਲ ਏਆਂ ਦੇ ਦਰਬਾਰਾਂ 'ਚ ਜਾਣਾ ਪੈ ਰਿਹਾ ਹੈ, ਉੱਥੇ ਜਾ ਕੇ ਹਾਜ਼ਰੀਆਂ ਭਰਨੀਆਂ ਪੈ ਰਹੀਆਂ ਨੇ, ਘੰਟਿਆਂ ਘੰਟਿਆਂ ਦੀ ਉਡੀਕ ਤੇ ਖੱਜਲ ਖੁਆਰੀ ਕਰਕੇ ਜਿਹੜੇ ਕੰਮ ਹੋ ਰਹੇ ਨੇ ਤੇ ਕਈਆਂ ਦੇ ਉਹ ਵੀ ਨਹੀਂ ਹੋ ਰਹੇ। ਤੁਸੀਂ ਸਥਿਤੀ ਦਾ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਇਹ ਜਵਾਬ ਦੇਣ ਕਿ ਕੀ ਉਹ ਜਿਹੜੀ ਉਹਨਾਂ ਦੀ ਕਹਿਣੀ ਤੇ ਕਥਨੀ ਇੱਕ ਬਰਾਬਰ ਹੈ, ਕਿ ਰਾਜਪਾਲ ਵੇਲੇ ਉਹਨਾਂ ਦੀ ਕਹਿਣੀ ਕਥਨੀ ਹੋਰ ਹੋ ਜਾਂਦੀ ਹੈ, ਜਦੋਂ ਆਪਣੇ ਤੇ ਗੱਲ ਆਉਂਦੀ ਹੈ ਤੇ ਕੁਝ ਹੋਰ ਹੋ ਜਾਂਦੀ ਹੈ। ਮੁੱਖ ਮੰਤਰੀ ਦਾ ਭਗਵੰਤ ਮਾਨ ਦਾ ਜਿਹੜਾ ਕਿਰਦਾਰ ਹੈ ਸਿਆਸੀ ਤੌਰ ਤੇ ਇਸ ਜਿਹੜਾ ਇਸ ਮਾਮਲੇ ਦੇ ਵਿੱਚ ਹਮੇਸ਼ਾ ਹੀ ਜਿਹੜਾ ਉਹ ਪ੍ਰਸ਼ਨ ਚਿੰਨ੍ਹ 'ਚ ਰਿਹਾ। ਜੇਕਰ ਤਾਂ ਉਹਨਾਂ ਦੇ ਪੱਖ ਦੀ ਗੱਲ ਹੋਵੇ ਤਾਂ ਸੱਤੀ ਵੀਹ ਸੌ, ਜੇਕਰ ਉਹਨਾਂ ਦੇ ਪੱਖ ਦੀ ਗੱਲ ਨਾ ਹੋਵੇ ਤਾਂ ਫਿਰ ਉਹ ਚੁੱਪ ਵੱਟ ਲੈਂਦੇ ਆ, ਉਹ ਗੱਲ ਨੂੰ ਰੜਕਣ ਤੱਕ ਨਹੀਂ ਦਿੰਦੇ। ਇਹੀ ਹਾਲ ਹੈ। ਅੱਜ ਲੋੜ ਹੈ ਕਿ ਪੰਚਾਇਤੀ ਚੋਣਾਂ ਸਮੇਂ ਤੋਂ ਸਮੇਂ ਦੇ ਸਿਰ ਦੇ ਅੰਦਰ ਕਰਾਈਆਂ ਜਾਣ, ਛੇਤੀ ਤੋਂ ਛੇਤੀ ਕਰਾਈਆਂ ਜਾਣ, ਨਗਰ ਕੌਂਸਲਾਂ ਦੀਆਂ ਚੋਣਾਂ ਸਮੇਂ ਸਿਰ ਹੋਣ, ਲੋਕਾਂ ਨੂੰ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਮਿਲਣ, ਨਾ ਕਿ ਸਿਲੈਕਟਡ ਜਿਹੜੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਤੇ ਪ੍ਰਸ਼ਾਸਨਿਕ ਲਾਏ ਆ, ਉਹ ਆਪਣੀਆਂ ਆਪ ਹੁਰਦਗੀਆਂ ਤੇ ਮਨਮਰਜ਼ੀਆਂ ਪਿੰਡਾਂ ਦੇ ਅੰਦਰ ਕਰਦੇ ਨਜ਼ਰ ਆਉਣ।